Jalalabad ਨਜ਼ਦੀਕ ਪੈਂਦੇ ਸੈਕਰਡ ਹਾਰਟ ਸਕੂਲ ਨੇੜੇ ਸਵੇਰ ਦੇ ਟਾਈਮ ਬੱਸ ਦਾ ਟਾਇਰ ਫਟਣ ਨਾਲ ਵਾਪਰਿਆ ਦਰਦਨਾਕ ਹਾਦਸਾ। ਮੌਕੇ ਤੇ ਦੱਸਣ ਵਾਲਿਆਂ ਅਨੁਸਾਰ ਹਾਦਸਾ ਇੰਨਾ ਖਤਰਨਾਕ ਸੀ ਕਿ ਬੱਸ ਡਿਵਾਈਡਰ ਨੂੰ ਤੋੜਦੀ ਹੋਈ ਪੰਜਾਹ ਮੀਟਰ ਤੱਕ ਚੱਲਦੀ ਗਈ। ਮੌਕੇ ਤੇ ਹਾਜ਼ਰ ਟੋਲ ਪਲਾਜ਼ਾ ਦੇ ਮੈਨੇਜਰ ਨੇ ਦੱਸਿਆ ਕਿ ਬੱਸ ਪਠਾਨਕੋਟ ਤੋਂ ਵਾਇਆ ਫਿਰੋਜ਼ਪੁਰ, jalalabad, ਰਾਜਸਥਾਨ ਜੈਪੁਰ ਨੂੰ ਜਾ ਰਹੀ ਸੀ। jalalabad ਵੱਲੋਂ ਆ ਰਹੇ ਟਰੱਕ ਦੀਆਂ ਤੇਜ਼ ਲਾਈਟਾਂ ਪੈਣ ਕਾਰਨ ਬੱਸ ਦੇ ਡਰਾਈਵਰ ਨੂੰ ਕੁਝ ਦਿਖਾਈ ਨਹੀਂ ਦਿੱਤਾ ਅਤੇ ਬੱਸ ਡਿਵਾਈਡਰ ਤੇ ਜਾ ਚੜ੍ਹੀ।
ਇਹ ਬੱਸ ਦੇ ਕੰਡਕਟਰ ਦਾ ਜੋ ਕਹਿਣਾ ਹੈ, ਇਸ ਟਾਈਮ ਬੱਸ ਦਾ ਕੰਡਕਟਰ ਮੇਰੇ ਕੋਲ ਹੀ ਹੈ, ਉਹ ਕਹਿ ਰਿਹਾ ਵੀ ਅਸੀਂ ਇੱਧਰੋਂ ਫਿਰੋਜ਼ਪੁਰ ਤੋਂ jalalabad ਦੀ ਸਾਈਡ ਨੂੰ ਜਾ ਰਹੇ ਸੀ। ਜਿਉਂ ਹੀ ਇੱਥੇ ਡਿਵਾਈਡਰਾਂ ਦੇ ਲਾਗੇ ਪਹੁੰਚੇ ਤਾਂ ਦੂਸਰੀ ਸਾਈਡ ਤੋਂ ਇੱਕ jalalabad ਤੋਂ ਫਿਰੋਜ਼ਪੁਰ ਦੀ ਸਾਈਡ ਇੱਕ ਟਰੱਕ ਜਾ ਰਿਹਾ ਸੀ, ਜਿਸ ਦੀਆਂ ਲਾਈਟਾਂ ਬਹੁਤ ਮਤਲਬ ਇਹੋ ਜਿਹੀਆਂ ਸੀ, ਹ- ਉਹ ਡਰਾਈਵਰ ਦੇ, ਬੱਸ ਡਰਾਈਵਰ ਦੇ ਅ, ਅੱਖਾਂ ਦੇ ਵਿੱਚ ਪਈਆਂ ਔਰ ਉਸ ਨਾਲ ਉਹਨੂੰ ਬੱਸ ਡਰਾਈਵਰ ਨੂੰ ਪਤਾ ਨਹੀਂ ਲੱਗਿਆ ਤੇ ਜਿਉਂ ਹੀ ਡਿਵਾਈਡਰ ਤੇ ਚੜ੍ਹਨ ਲੱਗੇ ਤਾਂ ਉਹ ਇਹਦਾ ਬੱਸ ਦਾ ਟਾਇਰ ਫਟ ਗਿਆ ਔਰ ਇਸ ਵਜ੍ਹਾ ਨਾਲ ਇਹ ਬੱਸ ਅੱਗੇ ਆ ਕੇ ਗਰਿੱਲਾਂ ਦੇ ਵਿੱਚ ਵੱਜ ਕੇ ਡਿਵਾਈਡਰ ਦੇ ਉੱਤੇ ਪਲਟ ਗਈ।
ਸਰ, ਇਹ ਕਿੰਨਾ ਕੁ ਫੁੱਟ ਜਿਹੜੀ ਬੱਸ ਅੱਗੇ ਨੁਕਸਾਨ ਕਰਦੀ ਹੋਈ ਪਹੁੰਚੀ?
ਇਹਦਾ ਤਕਰੀਬਨ ਤੁਸੀਂ ਲਾ ਲਓ ਪੰਜਾਹ ਮੀਟਰ, ਪੰਜਾਹ ਮੀਟਰ ਨੁਕਸਾਨ ਕਰਦੀ ਆਈ ਹੈ, ਕਿਉਂਕਿ ਅੱਗੇ ਸਾਹਮਣੇ ਇਹਦੇ ਵਿੱਚ ਇੱਕ ਬਲੈਂਕਰ ਵੀ ਲੱਗਿਆ ਹੋਇਆ ਸੀ ਸਭ ਤੋਂ ਪਹਿਲਾਂ।
ਠੀਕ ਹੈ।
ਇਹ ਬਲੈਂਕਰ ਨੂੰ ਤੋੜਦੀ ਹੋਈ, ਅੱਗੇ ਗਰਿੱਲਾਂ ਨੂੰ ਤੋੜਦੀ ਹੋਈ ਪੰਜਾਹ ਮੀਟਰ ਅੱਗੇ ਆ ਕੇ ਪਲਟ ਗਈ।
ਸਰ, ਇਹਦੇ ਵਿੱਚ ਕੋਈ ਬੱਸ ਦੇ ਵਿੱਚ ਕੋਈ ਸਵਾਰੀਆਂ ਦਾ ਵੀ ਪਤਾ ਲੱਗਿਆ, ਕੋਈ ਸਵਾਰੀਆਂ ਸੀਗੀਆਂ?
ਹਾਂ, ਜੋ ਕੰਡਕਟਰ ਦਾ ਕਹਿਣਾ ਹੈ ਕਿ ਸਵਾਰੀਆਂ ਹੈਗੀਆਂ ਸੀ ਵਿੱਚ, ਪਰ ਕਿੰਨੀ ਤਾਦਾਦ ਦੇ ਵਿੱਚ ਸੀ ਇਹ ਅਜੇ ਤੱਕ ਕੰਡਕਟਰ ਨੇ ਨਹੀਂ ਦੱਸਿਆ, ਲੇਕਿਨ ਸਾਰੀਆਂ ਸਵਾਰੀਆਂ ਬਿਲਕੁਲ ਠੀਕ ਆ, ਕੋਈ ਸੱਟ ਚੋਟ ਨਹੀਂ ਉਹਨਾਂ ਨੂੰ।
ਬੱਸ ਦੇ ਡਰਾਈਵਰ ਨੇ ਦੱਸਿਆ ਕਿ ਬੱਸ ਵਿੱਚ ਪੱਚੀ ਦੇ ਕਰੀਬ ਯਾਤਰੀ ਸਵਾਰ ਸਨ, ਜੋ ਪਠਾਨਕੋਟ ਤੋਂ ਜੈਪੁਰ ਰਾਜਸਥਾਨ ਵੱਲ ਜਾ ਰਹੇ ਸਨ ਅਤੇ ਇਸ ਬੱਸ ਹਾਦਸੇ ਦੇ ਵਾਪਰਨ ਤੋਂ ਬਾਅਦ ਬੱਸ ਸਵਾਰ ਵਾਲ-ਵਾਲ ਬਚ ਗਏ।
ये आगे वो ट्रक जा रहा था फुल हाइट में सामने से, वो दिखाई दिया नहीं, वो डिवाइडर पे गाड़ी चढ़ी, फुल हाइट में ट्रक जा रहा, डिवाइडर पे गाड़ी चढ़ गई, टायर फट गया, टायर फटने से पलट गई गाड़ी।
सर, कितनी सवारी थी इस बस में?
पच्चीस सवारी थी।
किसी सवारी का कोई नुकसान?
ना ना ना, किसी के नहीं लगी।
ਅੱਖੀਂ ਦੇਖਣ ਵਾਲੇ ਲੋਕਾਂ ਨੇ ਦੱਸਿਆ ਕਿ ਇੰਨਾ ਦਰਦਨਾਕ ਹਾਦਸਾ ਹੋਣ ਤੇ ਬਾਅਦ ਵੀ ਕਿਸੇ ਵੀ ਸਵਾਰੀ ਨੂੰ ਕੋਈ ਸੱਟ ਨਹੀਂ ਲੱਗੀ।
ਡੇਢ ਵਜੇ ਰਾਤ ਜੀ ਅਚਾਨਕ ਇੱਕ ਵਾਰੀ ਖੜਕਾ ਆਇਆ, ਅਸੀਂ ਉੱਠੇ, ਉੱਠ ਕੇ ਤੇ ਆਏ ਤੇ ਵੇਖਿਆ ਜੀ ਬੱਸ ਪਲਟ ਗਈ। ਬੱਸ ਪਲਟੀ ਤੇ ਤਕਰੀਬਨ ਸਾਰਿਆਂ ਨੂੰ ਸ਼ੀਸ਼ਾ ਤੇ ਬਾਰੀਆਂ ਸਭ ਥੱਲੇ ਆ ਗਏ। ਅਸੀਂ ਸ਼ੀਸ਼ਾ ਤੋੜ ਕੇ ਉੱਪਰੋਂ ਸਵਾਰੀਆਂ ਜੋ ਹੈਗੀਆਂ ਨੇ ਸਭ ਨੂੰ ਸਾਰਿਆਂ ਨੂੰ ਨਿਕਾਲਿਆ, ਕੱਢਿਆ ਜੀ। ਕੱਢ ਕੇ ਬੱਚੇ ਜੋ ਹੈਗੇ ਸੀ ਤਿੰਨ ਚਾਰ, ਉਹ ਬਾਕੀ ਪੰਜ ਚਾਰ ਹੈਗੇ ਸੀ ਲੇਡੀਆਂ, ਸਾਰੇ ਸਨ ਮਾੜੀ ਖਰਾਸ ਖਰੂਸ ਲੱਗੀ ਹੈ, ਸੱਟ ਜ਼ਿਆਦਾ ਕਿਸੇ ਨੂੰ ਨਹੀਂ ਲੱਗੀ।
ਮੌਕੇ ਤੇ ਪ੍ਰਾਪਤ ਜਾਣਕਾਰੀ ਅਨੁਸਾਰ ਬੱਸ ਵਿੱਚ ਸਾਰੀਆਂ ਸਵਾਰੀਆਂ ਨੂੰ ਕੋਈ ਹੋਰ ਬੱਸ ਦਾ ਪ੍ਰਬੰਧ ਕਰਕੇ ਉਹਨਾਂ ਨੂੰ ਰਾਜਸਥਾਨ ਵੱਲ ਰਵਾਨਾ ਕਰ ਦਿੱਤਾ ਗਿਆ।
इस वक्त वो सवारी कहाँ पे है?
सवारी वो राजस्थान पहुंच गए, लगभग सीकर के लगभग।
यहाँ से
आप कहाँ कहाँ से चले थे, कहाँ तक जाना था आपने?
हम पठानकोट से चले थे, जयपुर तक जाना था।
ਦੂਸਰੇ ਪਾਸੇ ਇਸ ਘਟਨਾ ਬਾਰੇ ਨੇੜੇ ਦੁਕਾਨਦਾਰ ਗੋਪੀ ਰਾਮ ਜਾਗੜਾ ਨੇ ਦੱਸਿਆ ਕਿ ਇੱਥੇ ਲਗਾਤਾਰ ਹਾਦਸੇ ਵਾਪਰਦੇ ਰਹਿੰਦੇ ਹਨ। ਉਹਨਾਂ ਲਗਾਤਾਰ ਵਾਪਰ ਰਹੇ ਹਾਦਸੇ ਬਾਰੇ ਜਾਣਕਾਰੀ ਦਿੰਦਿਆਂ ਦੱਸਿਆ ਕਿ।
ਇੱਥੇ ਬੜੀ ਵਾਰੀ ਹਾਦਸੇ ਹੁੰਦੇ ਆ। ਇਹ ਹਾਦਸਿਆਂ ਦਾ ਮੇਨ ਕਾਰਨ ਹੈਗਾ ਜਿਹੜੇ ਹੁੰਦੇ ਆ ਰੇਡੀਅਮ ਨਾ ਲੱਗਣ ਕਰਕੇ, ਕਿਉਂਕਿ ਰਾਤ ਨੂੰ ਜਦੋਂ ਅੱਗੋਂ ਲਾਈਟ ਵੱਜਦੀ ਆ, ਇਹ ਜਿਹੜਾ ਟੋ- ਆਪਣੇ ਆ, ਗਰੀਲਾਂ ਵਗੈਰਾ ਹੈਗੀਆਂ, ਇਹ ਨਜ਼ਰ ਨਹੀਂ ਆਉਂਦੀਆਂ, ਗੱਡੀਆਂ ਨੇ ਉੱਤੇ ਚੜ੍ਹ ਦਿੰਦੀਆਂ। ਇਹਨਾਂ ਨੂੰ ਟੋਲ ਪਲਾਜ਼ਾ ਨੂੰ ਚਾਹੀਦਾ ਵੀ ਇੱਥੇ ਅੱਗੇ ਰੇਡੀਅਮ ਵਗੈਰਾ ਜੋ ਵੀ ਸੜਕ ਦੇ ਕਾਨੂੰਨ ਕਾਇਦੇ ਪੂਰੇ ਹੋਣੇ ਚਾਹੀਦੇ ਆ, ਤਾਂ ਬਚਤ ਹੋ ਸਕਦੀ ਹੈ ਇਹਨਾਂ ਦੀ, ਵਰਨਾ ਨਹੀਂ ਹੋ ਸਕਦੀ ਗੀ।